ਲਓ ਜੀ, ਨਾਭਾ ਸ਼ਹਿਰ ਦੇ ਚੋਰ ਹੁਣ ਬਣਨਗੇ ਭਲਵਾਨ। ਖਾ ਕੇ ਦੇਸੀ ਘਿਓ ਦੀਆਂ ਚੂਰੀਆਂ ਤੇ ਦੇਸੀ ਘਿਓ ਦੇ ਨਾਲ ਬਣ ਕੇ ਮੋਟੇ ਤਗੜੇ ਫੇਰ ਕਰਨਗੇ ਚੋਰੀਆਂ। ਤੁਸੀਂ ਸੋਚਦੇ ਹੋਵੋਗੇ ਆਖਰ ਅਸੀਂ ਅਜਿਹਾ ਕਿਉਂ ਕਹਿ ਰਹੇ ਹਾਂ, ਤਾਂ ਦੱਸ ਦਈਏ ਕਿ ਨਾਭਾ ਸ਼ਹਿਰ ਦੇ ਵਿੱਚ ਤਿੰਨ ਚੋਰਾਂ ਨੇ ਦੁੱਧ ਦੀ ਡੈਰੀ ਦਾ ਸ਼ਟਰ ਤੋੜ ਕੇ ਪਹਿਲਾਂ ਤਾਂ ਫਰੋਲਾ ਫਰਾਲੀ ਕੀਤੀ। ਜਦੋਂ ਚੋਰਾਂ ਨੂੰ ਪੈਸੇ ਨਾ ਮਿਲੇ ਤਾਂ ਫਿਰ ਚੋਰਾਂ ਨੇ ਜਾਂਦੇ ਜਾਂਦੇ ਆਪਣੀ ਸਿਹਤ ਨੂੰ ਵੇਖਦੇ ਹੋਏ 25 ਕਿਲੋ ਦੇਸੀ ਘਿਓ ਦਾ ਪੀਪਾ ਚੱਕ ਕੇ ਲੈ ਗਏ ਅਤੇ ਮਹਿੰਗੇ ਭਾਅ ਦਾ ਮੱਖਣ ਵੀ ਉਹਨਾਂ ਨੇ ਚੋਰੀ ਕਰ ਲਿਆ ਤੇ ਸਾਰੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋ ਗਈਆਂ। ਆਓ ਦੇਖਦੇ ਹਾਂ। ਨਾਭਾ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਚੋਰ ਚੁਸਤ ਵਿਖਾਈ ਦੇ ਰਹੇ ਨੇ ਅਤੇ ਪੁਲਿਸ ਸੁਸਤ ਵਿਖਾਈ ਦੇ ਰਹੀ ਹੈ। ਨਾਭਾ ਦੇ ਗੁਰੂ ਤੇਗ ਬਹਾਦਰ ਨਗਰ ਵਿਖੇ ਚੋਰ ਦੁੱਧ ਦੀ ਡੈਰੀ ਦਾ ਸ਼ਟਰ ਤੋੜ ਕੇ ਅੰਦਰ ਦਾਖਲ ਹੋ ਜਾਂਦੇ ਨੇ। ਜਦੋਂ ਉਹਨਾਂ ਨੂੰ ਪੈਸੇ ਨਹੀਂ ਮਿਲਦੇ ਤਾਂ ਦੇਸੀ ਘਿਓ ਸਮੇਤ ਹੋਰ ਸਮਾਨ ਚੋਰੀ ਕਰਕੇ ਫਰਾਰ ਹੋ ਗਏ, ਜਿਹਦੀ ਜਾਣਕਾਰੀ ਪੀੜਤ ਦੁਕਾਨਦਾਰ ਨੇ ਦਿੱਤੀ ਹੈ।
ਵਰਿੰਦਰ ਸਿੰਘ ਆ ਜੀ।
ਵਰਿੰਦਰ ਜੀ, ਕੀ ਹੋਇਆ ਜਿਹੜਾ ਡੈਰੀ 'ਤੇ ਚੋਰੀ ਹੋਈ ਹੈ?
ਸਰ, ਰਾਤ 2 ਵਜੇ 2:30 ਵਜੇ ਦੇ ਕਰੀਬ ਚੋਰੀ ਹੋ ਗਈ ਜੀ। ਇੱਕ ਪਿਛਲੀ
ਕੀ ਨੁਕਸਾਨ ਹੋਇਆ ਤੁਹਾਡਾ?
ਦੇਸੀ ਘਿਓ ਲੈ ਗਏ ਜੀ,
ਕਿੰਨਾ ਸੀਗਾ?
20-25 ਕਿੱਲੋ ਸੀ।
ਹੋਰ ਕੀ ਕੀ ਲੈ ਗਏ ਚੱਕ ਕੇ?
ਇੱਕ ਆਪਣਾ ਮੱਖਣ ਲੈ ਗਏ ਜੀ, ਅਮੂਲ ਜਿਹੜਾ ਮਹਿੰਗਾ ਸੀ, ਦੂਜਾ ਛੱਡ ਗਏ ਜੀ।
ਹਾਂ, ਸ਼ਟਰ ਤੋੜੇ ਗਏ ਆ?
ਹਾਂਜੀ।
ਪਹਿਲਾਂ ਵੀ ਜਿਹੜਾ ਤੁਹਾਡਾ ਦੱਸਿਆ ਡੈਰੀ 'ਤੇ ਚੋਰੀ ਹੋਈ ਹੈ 14 ਦਿਨ ਪਹਿਲਾਂ।
ਹਾਂ, ਉਹ 14 ਤਰੀਕ ਨੂੰ ਉੱਧਰ ਹੋਈ ਹੈ ਜੀ, 22 ਤਰੀਕ ਨੂੰ ਇੱਧਰ ਬਾਜੀਗਰ ਬਸਤੀ 'ਚ ਹੋਈ ਹੈ ਜੀ, ਰਾਤ ਸਾਡੇ ਵੀ ਦੋ ਡੇਅਰੀ ਨੇ, ਇੱਕ ਛੋਟੇ ਭਾਈ ਦੀ ਉੱਧਰ, ਇੱਕ ਮੇਰੀ ਇੱਧਰ ਆ।
ਹਾਂ। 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 ਹਾਂਜੀ ਹਾਂ, ਤੁਹਾਡੇ CCTV ਕੈਮਰੇ ਲੱਗੇ ਹੋਏ, ਕੁਛ ਆਇਆ ਉਹ 'ਚ ਚੋਰੀ ਕਰਦੇ?
ਬਾਹਰ ਮਾਲਕ ਦੇ ਕੈਮਰੇ ਲੱਗੇ ਹੋਏ ਨੇ ਜੀ, ਮੇਰੇ ਕੋਲ ਦੁਕਾਨ ਕਿਰਾਏ 'ਤੇ ਹੈ ਜੀ, ਤੇ ਬਾਹਰ ਉਹਨਾਂ 'ਚ ਆਏ ਹੋਏ, ਸ਼ਕਲਾਂ ਆਈਆਂ ਹੋਈਆਂ ਨੇ, ਮੂੰਹ ਬੱਧੇ ਹੋਏ ਨੇ ਜੀ, ਸ਼ਕਲਾਂ ਉਹ ਤਾਂ ਆਏ ਹੋਏ ਨੇ ਵਿੱਚ ਕੈਮਰੇ 'ਚ, ਵੀਡੀਓ ਬਣੀ ਹੈ।
ਅੱਛਾ ਜੀ। ਆਈਆਂ ਹੋਈਆਂ ਸ਼ਕਲਾਂ? ਕਿੰਨੇ ਚੋਰ ਸੀਗੇ, ਕਿੰਨੀ?
ਤਿੰਨ ਚੋਰ ਆ ਸਰ।
ਅੱਛਾ, ਤੁਹਾਡਾ ਕੀਮਤੀ ਸਮਾਨ ਚੱਕ ਕੇ ਲੈ ਗਏ, ਜਿੰਨਾ ਮਹਿੰਗਾ ਸਮਾਨ ਸੀਗਾ ਤੁਹਾਡਾ।
ਹਾਂ, ਨਮਕੀਨ ਲੈ ਗਏ ਜੀ, ਜਿਹੜੇ ਅੱਧਾ ਅੱਧਾ ਕਿੱਲੋ ਵਾਲੇ, ਕਿੱਲੋ ਵਾਲੇ ਪੈਕਟ ਹੁੰਦੇ ਨੇ ਪਕੌੜੀਆਂ ਵਗੈਰਾ ਦੇ 'ਚ, ਉਹ ਮਹਿੰਗਾ ਨਮਕੀਨ ਸਾਰਾ ਲੈ ਗਏ ਜੀ।
ਹਾਂ, ਅਮੂਲ ਦਾ ਮੱਖਣ ਲੈ ਗਏ ਚੱਕ ਕੇ।
ਅਮੂਲ ਦਾ ਮੱਖਣ ਲੈ ਗਏ, ਘਿਓ ਲੈ ਗਏ।
ਹੂੰ ਕੀ
ਜੇ ਕਿਸੇ ਨੇ ਦੁਸ਼ਮਣੀ ਕੱਢਣੀ ਸਿੱਧੀ ਕੱਢੇ ਜੀ।
ਹਾਂ।
ਆਹ ਚੋਰੀਆਂ ਕਰਕੇ ਤਾਂ ਅਸੀਂ ਬਹੁਤ ਦੁਖੀ ਹਾਂ ਜੀ, ਜਿਹੜਾ ਨੇ ਚੋਰੀਆਂ ਕੀਤੀਆਂ ਨਾ। ਚੋਰਾਂ ਨੇ ਬਹੁਤ ਜ਼ਿਆਦਾ ਦੁਖੀ ਕੀਤਾ।
ਪੁਲਿਸ ਆਈ ਸੀਗੀ ਮੌਕਾ ਪੁਲਿਸ ਆਈ ਸੀ, ਮੌਕਾ ਦੇਖ ਕੇ ਚਲੀ ਗਈ?
ਪੁਲਿਸ ਆਈ, ਮੌਕਾ ਦੇਖ ਕੇ ਚਲੇ ਗਈ, ਕੁਛ ਬਾਹਰ ਖੜੇ ਨੇ ਹਜੇ ਜੀ।
ਕੀ ਕਹਿੰਦੇ ਉਹ?
ਦੇਖ ਕੇ ਫੁਟੇਜ ਲੈ ਕੇ ਵੀਡੀਓ ਜੀ ਕਹਿੰਦੇ ਜੀ ਜਾਈਏ ਅਸੀਂ।
ਹਾਂ।
ਕੋਈ ਕਾਰਵਾਈ ਨਹੀਂ ਜੀ। ਅਸੀਂ ਪਰਸੋਂ ਚੌਥੇ ਵੀ ਉੱਦਣ ਜਿਹੜੀ ਪਿੱਛੇ 14 ਤਰੀਕ ਨੂੰ ਕਾਰ ਉੱਧਰ ਹੋਈ ਹੈ ਡਾਇਰੀ ਦੀ ਚੋਰੀ, ਉਹਦੀ ਅਸੀਂ ਡੀਐਸਪੀ ਤੋਂ ਵੀ ਫੋਨ ਕਰਾਤਾ ਜੀ, ਐਸਐਚਓ ਤੋਂ ਵੀ ਕਰਾਤਾ, ਜੱਸੀ ਸੂਈ ਵਾਲੇ ਤੋਂ ਵੀ ਕਰਾਤਾ ਜੀ, ਸਰਪੰਚਾਂ ਤੋਂ ਵੀ ਕਰਾਤਾ ਜੀ, ਕੋਈ ਗੱਲਬਾਤ ਨਹੀਂ ਹੋਈ।
ਹਾਂ ਹਾਂ। ਹਾਂ।
ਅਸੀਂ 2 ਮਿੰਟ ਉੱਧਰ ਮੌਕੇ 'ਤੇ ਪਹੁੰਚ ਗਏ ਹਾਂ, 2 ਮਿੰਟ ਪਹਿਲਾਂ ਸਾਡੇ ਤੋਂ ਨਿਕਲ ਗਏ। ਜੇ ਸਾਨੂੰ ਕੋਈ ਟੱਕਰ ਜਾਂਦਾ ਤਾਂ ਅਸੀਂ ਜਾਣਾ ਮਾਰਨੇ ਸੀ ਜੀ ਉਹ। ਹੁਣ ਵੀ ਜੇ ਸਾਨੂੰ ਕੋਈ ਚੋਰ ਕਿਤੇ ਟੱਕਰ ਗਿਆ, ਛੱਡਣਾ ਨਹੀਂ ਹੈਗਾ ਜੀ।
ਦੇਖਿਆ ਜਾਵੇ ਤਾਂ ਨਾਭਾ ਸ਼ਹਿਰ ਦੇ ਦੁਕਾਨਦਾਰ ਕਾਫੀ ਪਰੇਸ਼ਾਨ ਨੇ। ਉਹਨਾਂ ਦਾ ਕਹਿਣਾ ਹੈ ਕਿ ਚੋਰਾਂ ਨੇ ਦਹਿਸ਼ਤ ਮਚਾਈ ਹੋਈ ਹੈ। ਆਏ ਦਿਨ ਸ਼ਟਰ ਤੋੜ ਕੇ ਉਹਨਾਂ ਵੱਲੋਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਤਾਂ ਪੁਲਿਸ ਕੋਲੋਂ ਮੰਗ ਕੀਤੀ ਹੈ ਕਿ ਅਜਿਹੇ ਲੋਕਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਵੇ। Haqeeqat TV Punjabi ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।